ਬਲੱਡ ਡੋਨਰਸ ਕੌਂਸਲ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵੱਲੋਂ ਫਾਈਨਸ ਵਿੱਚ ਫਗਵਾੜਾ ਦੇ ਸਹਿਯੋਗ ਨਾਲ ਸ਼੍ਰੀਮਤੀ ਠਾਕੁਰ ਦੇਵੀ ਸੇਠੀ ਅਤੇ ਸ਼੍ਰੀ ਨਾਨਕ ਚੰਦ ਸੇਠੀ ਦੀ ਯਾਦ ਵਿੱਚ ਮੁਫਤ ਜਬਾੜੇ ਲਗਾਉਣ ਅਤੇ ਦੰਦਾਂ ਦੀ ਜਾਂਚ ਦਾ ਫ੍ਰੀ ਕੈਂਪ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਦੇ ਮਾਹਿਰ ਡਾਕਟਰ ਡਾਕਟਰ ਐਸ ਰਾਜਨ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਬਲੱਡ ਬੈਂਕ ਦੇ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਕੈਂਪ ਦਾ ਉਦਘਾਟਨ ਡਾਕਟਰ ਐਸ ਰਾਜਨ ਵੱਲੋਂ ਸ਼ਮਾ ਰੌਸ਼ਨ ਕਰਕੇ ਕੀਤਾ ਗਿਆ। ਕੈਂਪ ਦੌਰਾਨ ਸੀਐਮਸੀ ਲੁਧਿਆਣਾ ਤੋਂ ਆਈ ਡਾਕਟਰਾਂ ਦੀਆਂ ਵੱਖ-ਵੱਖ ਟੀਮਾਂ ਵੱਲੋਂ ਤਿਆਰ ਕੀਤੇ ਜਬਾੜਿਆਂ ਦੀ ਵੰਡ ਵੀ ਡਾਕਟਰ ਰਾਜਨ ਵੱਲੋਂ ਅਦਾ ਕੀਤੀ ਗਈ। ਆਪਣੇ ਸੰਬੋਧਨ ਵਿੱਚ ਉਹਨਾਂ ਜਿੱਥੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਬਲੱਡ ਬੈਂਕ ਨੂੰ ਹਰ ਤਰ੍ਹਾਂ ਦੀ ਮਦਦ ਦੇਣ ਦਾ ਆਸ਼ਵਾਸਨ ਵੀ ਦਿੱਤਾ। ਇਸ ਦੌਰਾਨ ਸਰਦਾਰ ਮਲਕੀਅਤ ਸਿੰਘ ਰਗਬੋਤਰਾ ਤੇ ਹੋਰਨਾਂ ਮੈਂਬਰਾਂ ਵੱਲੋਂ ਡਾਕਟਰ ਰਾਜਨ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਕੈਂਪ ਦੌਰਾਨ ਜਿੱਥੇ ਮਾਹਿਰ ਡਾਕਟਰਾਂ ਦੀਆਂ ਟੀਮਾਂ ਵੱਲੋਂ ਵੱਡੀ ਗਿਣਤੀ ਵਿੱਚ ਪਹੁੰਚੇ ਮਰੀਜ਼ਾਂ ਦੇ ਦੰਦਾਂ ਦਾ ਚੈੱਕਅਪ ਕੀਤਾ ਗਿਆ, ਉੱਥੇ ਹੀ ਲੋੜ ਅਨੁਸਾਰ ਮਰੀਜ਼ਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਆਪਣੇ ਸੰਬੋਧਨ ਵਿੱਚ ਮਲਕੀਅਤ ਸਿੰਘ ਰਗਬੋਤਰਾ ਨੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕਰਦਿਆਂ ਬਲੱਡ ਬੈਂਕ ਵੱਲੋਂ ਕੀਤੇ ਜਾਂਦੇ ਸਮਾਜ ਸੇਵਾ ਦੇ ਕੰਮਾਂ ਪ੍ਰਤੀ ਵੀ ਜਾਣਕਾਰੀ ਦਿੱਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਬਲੱਡ ਬੈਂਕ ਦਾ ਸਮੂਹ ਸਟਾਫ ਅਤੇ ਆਪਣਾ ਇਲਾਜ ਕਰਵਾਉਣ ਆਏ ਮਰੀਜ਼ ਮੌਜੂਦ ਸਨ।
ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਦੰਦਾਂ ਦੀ ਜਾਂਚ, ਦੰਦਾਂ ਦਾ ਇਲਾਜ ਅਤੇ ਡੈਂਚਰ ਬਣਾ ਕੇ ਪ੍ਰਦਾਨ ਕਰਨ ਦਾ ਮੁਫਤ ਕੈਂਪ ਆਯੋਜਿਤ ਕੀਤਾ ਗਿਆ। ਇਹ ਮਾਤਾ ਠਾਕਰ ਦੇਵੀ ਅਤੇ ਨਾਨਕ ਚੰਦ ਸੇਠੀ ਦੀ ਯਾਦ ਦੇ ਵਿੱਚ ਹਰ ਪਹਿਲੀ ਔਰ 15 ਤਰੀਕ ਨੂੰ ਪਿਛਲੇ 18 ਸਾਲਾਂ ਤੋਂ ਇਸ ਸਥਾਨ ਪਾ ਬਲੱਡ ਬੈਂਕ ਵਿਖੇ ਆਯੋਜਿਤ ਕੀਤਾ ਜਾਂਦਾ ਹੈ। ਇਸ ਕੈਂਪਾਂ ਦੀ ਲੜੀ 'ਚ ਅੱਜ 437ਵਾਂ ਕੈਂਪ ਹੈ। ਇਸ ਕੈਂਪ ਵਿੱਚ 25 ਡਾਕਟਰਾਂ ਦੀ ਸੀਐਮਸੀ ਡੈਂਟਲ ਕਾਲਜ ਲੁਧਿਆਣਾ ਦੀ ਟੀਮ ਆ ਕੇ ਲੋਕਾਂ ਦੀਆਂ ਅੱਖਾਂ ਦੰਦਾਂ ਦਾ ਨਿਰੀਖਣ ਕਰਦੇ ਹਨ। ਨਿਰੀਖਣ ਕਰਨ ਤੋਂ ਬਾਅਦ ਉਹਨਾਂ ਦਾ ਇਲਾਜ ਕਰਦੇ ਹਨ। ਇਲਾਜ ਦੇ ਵਿੱਚ ਦੰਦ ਸਾਫ਼ ਕਰਨੇ, ਦੰਦ ਭਰਨੇ ਅਤੇ ਬਿਮਾਰ ਦੰਦ ਜਿਹੜੇ ਨਹੀਂ ਜਾਂਦੇ ਉਹ ਬਾਹਰ ਕੱਢੇ ਜਾਂਦੇ ਹਨ। ਇਸ ਦੇ ਨਾਲ ਨਾਲ ਹੀ ਜਬਾੜੇ ਵੀ ਇਸ ਥਾਂ 'ਤੇ ਬਣਾ ਕੇ ਵਿਤਰਨ ਕੀਤੇ ਜਾਂਦੇ ਹਨ। ਅੱਜ ਦੇ ਇਸ ਕੈਂਪ ਦਾ ਉਦਘਾਟਨ ਸਤਿਕਾਰਯੋਗ ਡਾਕਟਰ ਰਾਜਨ, ਜਿਹੜੇ ਕਿ ਫਗਵਾੜੇ ਦੇ ਪ੍ਰੋਮੀਨੈਂਟ ਆਈ ਸਰਜਨ ਹਨ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਦੀਆ ਲਾਈਟਿੰਗ ਕਰਕੇ ਕੀਤਾ ਅਤੇ ਆਪਣੇ ਕਰ ਕਮਲਾਂ ਦੇ ਨਾਲ 8 ਲੋੜਵੰਦ ਵਿਅਕਤੀਆਂ ਨੂੰ, ਭਾਵ ਮਾਤਾਵਾਂ ਅਤੇ ਬਜ਼ੁਰਗਾਂ ਨੂੰ ਜਬਾੜੇ ਪ੍ਰਦਾਨ ਕੀਤੇ। ਅੱਜ ਹੋਰ ਸੇਵਾ ਦੇ ਪ੍ਰਕਲਪ ਤੋਂ ਇਲਾਵਾ ਇਸ ਥਾਂ 'ਤੇ ਅੱਜ ਓਜ਼ੋਨ ਡਿਪਲੀਸ਼ਨ ਡੇ ਮਨਾਇਆ ਜਾਵੇਗਾ ਅਤੇ ਸ਼ਾਮ ਨੂੰ ਲੋੜਵੰਦ ਮਾਤਾਵਾਂ ਨੂੰ ਰਾਸ਼ਨ ਵੀ ਵਿਤਰਨ ਕੀਤਾ ਜਾਵੇਗਾ। ਸੋ ਮੇਰੀ ਪ੍ਰਾਰਥਨਾ ਹੈ ਸਮੂਹ ਸੰਗਤ ਅੱਗੇ ਕਿ ਕਿਰਪਾ ਕਰਨ, ਇਹ ਦੰਦਾਂ ਦਾ ਕੈਂਪ ਜਿਹੜਾ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ। ਕਿਰਪਾ ਕਰਕੇ ਆਓ, ਆਪਣੇ ਦੰਦਾਂ ਦਾ ਇੱਥੇ ਇਲਾਜ ਕਰਾਓ ਅਤੇ ਹੋਰਾਂ ਨੂੰ ਪ੍ਰੇਰਨਾ ਦੇ ਕੇ ਦੰਦਾਂ ਇਲਾਜ ਅਤੇ ਜਬਾੜੇ ਉਹਨਾਂ ਦੇ ਲਵਾਉਣ ਦੀ ਉਪਰਾਲਾ ਕਰੋ ਜੀ। ਸਭ ਦਾ ਬਹੁਤ ਬਹੁਤ ਧੰਨਵਾਦ।